PTC News ਨਾਲ ਜੁੜਿਓ ਤੁਸੀਂ। ਹੁਣ ਤੁਸੀਂ ਤਸਵੀਰਾਂ ਸਿੱਧੀਆਂ ਲਾਈਵ ਦੇਖ ਰਹੇ ਹੋ, ਜਿੱਥੇ ਨਿਸ਼ਾਨ ਸਾਹਿਬ ਦੀ ਸੇਵਾ ਕੀਤੀ ਜਾ ਰਹੀ ਸੀ ਤਾਂ ਅਚਾਨਕ ਜਦੋਂ ਨੱਬੇ ਫੁੱਟ ਦੀ ਉਚਾਈ ਤੇ ਸੇਵਾਦਾਰ ਜਾਂਦਾ ਹੈ ਤੇ ਉੱਥੇ ਅਚਾਨਕ ਜਿਹੜੀ ਆ ਕੋਈ ਖਰਾਬੀ ਆ ਜਾਂਦੀ ਹੈ, ਜਿਸ ਦੇ ਚੱਲਦਿਆਂ ਨਿਸ਼ਾਨ ਸਾਹਿਬ ਦੀ ਸੇਵਾ ਕਰਦਿਆਂ ਨੱਬੇ ਫੁੱਟ ਦੀ ਉਚਾਈ ਤੇ ਜਿਹੜਾ ਉਹ ਸੇਵਾਦਾਰ ਫਸ ਚੁੱਕਿਆ। ਤਾਂ ਇਹ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ ਅਤੇ ਇਹ ਤਸਵੀਰਾਂ ਬਹੁਤ ਕੁਝ ਬਿਆਨ ਕਰ ਰਹੀਆਂ ਨੇ, ਕਿਉਂਕਿ ਇੱਕ ਪਾਸੇ ਤਾਂ ਕੜਾਕੇ ਦੀ ਠੰਡ ਪੈ ਰਹੀ ਹੈ ਤੇ ਉੱਥੇ ਹੀ ਚੋਲਾ ਸਾਹਿਬ ਦੀ ਸੇਵਾ ਕੀਤੀ ਜਾ ਰਹੀ ਸੀ ਤਾਂ ਅਚਾਨਕ ਕੋਈ ਖਰਾਬੀ ਆ ਜਾਂਦੀ ਆ, ਜਿਸ ਰਾਹੀਂ ਜਿਹੜਾ ਸੇਵਾਦਾਰ ਉੱਪਰ ਨੀਚੇ ਜਾ ਰਿਹਾ ਸੀ ਤਾਂ ਉਸ ਵਿੱਚ ਜਦੋਂ ਕੋਈ ਖਰਾਬੀ ਆ ਗਈ ਤਾਂ ਉਹ ਨੱਬੇ ਫੁੱਟ ਦੀ ਉਚਾਈ ਤੇ ਹੀ ਫਸ ਕੇ ਜਿਹੜਾ ਸੇਵਾਦਾਰ ਰਹਿ ਚੁੱਕਿਆ। ਪੌੜੀਆਂ ਲਗਾਈਆਂ ਜਾ ਰਹੀਆਂ ਨੇ, ਹਰ ਤਰ੍ਹਾਂ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ ਕਿ ਕੁਝ ਅਜਿਹਾ ਨਾ ਹੋ ਸਕੇ ਕਿ ਕੋਈ ਜਾਨੀ ਨੁਕਸਾਨ ਹੋਵੇ, ਤਾਂ ਉਸ ਦੇ ਚੱਲਦਿਆਂ ਵੱਡਾ ਬਚਾਅ ਕਾਰਜ ਆ ਜਿਹੜਾ ਕੀਤਾ ਜਾ ਰਿਹਾ ਤੇ ਰੈਸਕਿਊ ਆਪਰੇਸ਼ਨ ਆ ਜਿਹੜਾ ਉਹ ਚੱਲ ਰਿਹਾ। ਤਾਂ ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹ ਅਬੋਹਰ ਦੇ ਪਿੰਡ ਗਿੱਦੜਾਵਾਲੀ ਦੀਆਂ ਤਸਵੀਰਾਂ ਨੇ। ਬਿਲਕੁਲ ਰਾਜਸਥਾਨ ਦੇ ਬਾਰਡਰ ਤੇ ਵਸਿਆ ਹੋਇਆ ਇਹ ਪਿੰਡ ਹੈ ਅਤੇ ਇੱਥੇ ਗੁਰਦੁਆਰਾ ਸਾਹਿਬ 'ਚ ਜਦੋਂ ਸਵੇਰੇ ਨਿਸ਼ਾਨ ਸਾਹਿਬ ਦੀ ਸੇਵਾ ਕੀਤੀ ਜਾ ਰਹੀ ਸੀ, ਚੋਲਾ ਸਾਹਿਬ ਬਦਲਿਆ ਜਾ ਰਿਹਾ ਸੀ, ਤਾਂ ਉਦੋਂ ਇਹ ਜਿਹੜੀ ਆ ਘਟਨਾ ਸਾਹਮਣੇ ਆਂਦੀ ਆ ਕਿ ਜੋ ਸੇਵਾਦਾਰ ਹੈ ਉਹ ਜਿਹੜਾ ਕਿ ਨਿਸ਼ਾਨ ਸਾਹਿਬ ਤੇ ਹੀ ਫਸ ਕੇ ਰਹਿ ਗਿਆ ਤੇ ਨੱਬੇ ਫੁੱਟ ਦੀ ਜਿਹੜੀ ਉਚਾਈ ਹੈ ਉਸ ਤੇ ਹੀ ਉਸ ਨੂੰ ਜਿਹੜਾ ਹੁਣ ਹੇਠਾਂ ਉਤਾਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ ਪਿੰਡ ਗਿੱਦੜਾਵਾਲੀ ਤੋਂ, ਜਿੱਥੇ ਨਿਸ਼ਾਨ ਸਾਹਿਬ ਦੀ ਸੇਵਾ ਕੀਤੀ ਜਾ ਰਹੀ ਸੀ ਅਤੇ ਮੌਕੇ ਤੇ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰਾ ਪ੍ਰਬੰਧ ਹੈ ਜਿਹੜਾ ਹਾਲਾਂਕਿ ਜਿਹੜਾ ਸੇਵਾਦਾਰਾਂ ਵੱਲੋਂ ਕੀਤਾ ਗਿਆ ਕਿ ਨੀਚੇ ਜਾਲ ਵਿਛਾਇਆ ਗਿਆ ਅਤੇ ਹੋਰ ਵੀ ਗੱਦੇ ਸੁੱਟੇ ਗਏ ਨੇ ਤਾਂ ਕਿ ਜੇਕਰ ਕੋਈ ਅਜਿਹੀ ਘਟਨਾ ਵਾਪਰਦੀ ਹੈ ਤਾਂ ਕੋਈ ਜਾਨੀ ਨੁਕਸਾਨ ਨਾ ਹੋਵੇ ਜਾਂ ਕੋਈ ਹੋਰ ਜ਼ਿਆਦਾ ਗੰਭੀਰ ਸੱਟ ਨਾ ਲੱਗੇ ਉਕਤ ਸੇਵਾਦਾਰ ਨੂੰ। ਤਾਂ ਇਸੇ ਦੇ ਚੱਲਦਿਆਂ ਹੀ ਇਹ ਜਿਹੜਾ ਪ੍ਰਬੰਧ ਆ ਕੀਤਾ ਗਿਆ ਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਪੌੜੀਆਂ ਲਗਾਈਆਂ ਗਈਆਂ ਨੇ, ਜਿਹੜੀ ਆ ਵੱਖ-ਵੱਖ ਤਰੀਕੇ ਨਾਲ ਕੋਸ਼ਿਸ਼ ਹੋ ਰਹੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਉਕਤ ਸੇਵਾਦਾਰ ਨੂੰ ਸੁਰੱਖਿਅਤ ਹੇਠਾਂ ਉਤਾਰ ਲਿਆ ਜਾਵੇ। ਤੇ ਲੰਬੇ ਸਮੇਂ ਤੋਂ ਇਹ ਜਿਹੜਾ ਬਚਾਅ ਕਾਰਜ ਜਾਰੀ ਹੈ, ਜੋ ਹੁਣ ਤੱਕ ਜੋ ਜਾਣਕਾਰੀ ਸਾਹਮਣੇ ਆਈ ਹੈ, ਹਲੇ ਵੀ ਜਿਹੜਾ ਬਚਾਅ ਕਾਰਜ ਆ ਉਹ ਚੱਲ ਰਿਹਾ। ਤਾਂ ਇੱਕ ਵਾਰ ਫਿਰ ਦੱਸ ਦਿੰਦੇ ਆ ਕਿ ਇਹ ਜਿਹੜੀ ਘਟਨਾ ਸਾਹਮਣੇ ਆਈ ਆ ਗੁਰਦੁਆਰਾ ਸਾਹਿਬ ਪਿੰਡ ਗਿੱਦੜਾਵਾਲੀ ਤੋਂ, ਜਿੱਥੇ ਕਿ ਨਿਸ਼ਾਨ ਸਾਹਿਬ ਦੀ ਸੇਵਾ ਕੀਤੀ ਜਾ ਰਹੀ ਸੀ ਤਾਂ ਉੱਥੇ ਇਹ ਘਟਨਾ ਵਾਪਰੀ ਆ ਤੇ ਇਸ ਦੇ ਚੱਲਦਿਆਂ ਹੀ ਜਿਹੜਾ ਕਾਫੀ ਮਾਹੌਲ ਹੈ ਜਿਹੜਾ ਸਹਿਮ ਦਾ ਬਣਿਆ ਹੋਇਆ ਹੈ ਕਿ ਕਿਸ ਤਰੀਕੇ ਨਾਲ ਜਿਹੜਾ ਇਸ ਸੇਵਾਦਾਰ ਨੂੰ ਉਤਾਰਿਆ ਜਾਵੇ ਤੇ ਸੁਰੱਖਿਅਤ ਜਿਹੜਾ ਸੇਵਾਦਾਰ ਨੂੰ ਜਿਹੜਾ ਹੇਠਾਂ ਉਤਾਰ ਲਿਆ ਜਾਵੇ। ਤਾਂ ਇਸ ਸੰਬੰਧੀ ਸਾਡੇ ਪੱਤਰਕਾਰ ਨੇ ਅਬੋਹਰ ਤੋਂ ਅਵਤਾਰ ਸਿੰਘ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅਵਤਾਰ ਜੀ, ਮੌਕੇ ਤੇ ਕੀ ਮਾਹੌਲ ਹੈ, ਕੀ ਕੁਝ ਬਚਾਅ ਕਾਰਜ ਹੋਰ ਕੀਤੇ ਜਾ ਰਹੇ ਨੇ?
ਅ ਬਿਲਕੁਲ ਗੱਲ ਕੀਤੀ ਜਾਵੇ ਤਾਂ ਇਹ ਜਿਹੜਾ ਮਾਮਲਾ ਜਿਹੜਾ ਹੈਗਾ ਪਿੰਡ ਗਿੱਦੜਾਂਵਾਲੀ ਦਾ ਹੈਗਾ, ਜਿੱਥੇ ਜਿਹੜਾ ਸਵੇਰੇ ਜਿਹੜਾ ਹੈਗਾ ਸੇਵਾਦਾਰ ਜਿਹੜਾ ਹੈਗਾ ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਨੂੰ ਬਦਲਣ ਦੇ ਲਈ ਜਿਹੜਾ ਹੈਗਾ ਉਹ ਉੱਪਰ ਗਿਆ ਸੀਗਾ। ਨਿਸ਼ਾਨ ਕਰੀਬ ਨੱਬੇ ਫੁੱਟ ਦੀ ਜਿਹੜੀ ਹੈਗੀ ਉਚਾਈ ਜਿਹੜੀ ਦੱਸੀ ਜਾ ਰਹੀ ਹੈ ਨਿਸ਼ਾਨ ਸਾਹਿਬ ਦੀ।
ਜੀ।
ਉੱਥੇ ਜਦੋਂ ਪਹੁੰਚਿਆ ਹੈਗਾ ਤਾਂ ਤਾਰ ਜਿਹੜੀ ਟੁੱਟ ਗਈ ਤੇ ਉਹਦੇ ਕਾਰਨ ਜਿਹੜਾ ਉਹ ਉੱਥੇ ਜਿਹੜਾ ਉੱਪਰ ਫਸ ਕੇ ਰਹਿ ਗਿਆ।
ਹੂੰ
ਹਾਲਾਂਕਿ ਸੇਵਾਦਾਰ ਜਿਹੜੇ ਥੱਲੇ ਵੀ ਉਦੋਂ ਮੌਜੂਦ ਸੀਗੇ, ਉਹਨਾਂ ਨੂੰ ਜਦੋਂ ਇਹ ਪਤਾ ਲੱਗਿਆ ਤਾਂ ਉਹਨਾਂ ਵੱਲੋਂ ਜਿਹੜਾ ਹੈਗਾ ਉਸ ਨੂੰ ਬਚਾਉਣ ਦੀ ਉਸ ਨੂੰ ਜਿਹੜਾ ਆਪਰੇਸ਼ਨ ਜਿਹੜਾ ਹੈਗਾ ਰੈਸਕਿਊ ਜਿਹੜਾ ਸ਼ੁਰੂ ਕੀਤਾ ਗਿਆ ਹੈਗਾ।
ਹੂੰ
ਪਿੰਡ ਦੇ ਜਿਹੜੀ ਵੱਡੀ ਗਿਣਤੀ ਦੇ ਵਿੱਚ ਉੱਥੇ ਲੋਕ ਪਹੁੰਚੇ ਹੈਗੇ, ਵੱਖ-ਵੱਖ ਤਰੀਕਿਆਂ ਦੇ ਨਾਲ ਉਹਨਾਂ ਨੂੰ ਬਚਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ
ਬਚਾਉਣ ਦੀ ਜੇਕਰ ਗੱਲ ਕੀਤੀ ਤਾਂ ਸਭ ਤੋਂ ਪਹਿਲਾਂ ਉਹਨਾਂ ਵੱਲੋਂ ਜਿਹੜਾ ਹੈਗਾ ਥੱਲੇ ਇੱਕ ਵੱਡਾ ਜਾਲ ਜਿਹੜਾ ਮੰਗਵਾਇਆ ਗਿਆ ਇਹਤਿਆਤ ਦੇ ਤੌਰ ਤੇ, ਜਿਹੜਾ ਉਸ ਨੂੰ ਜਿਹੜਾ ਹੈਗਾ ਲੋਕਾਂ ਵੱਲੋਂ ਜਿਹੜਾ ਆਸੇ-ਪਾਸੇ ਤੋਂ ਪਕੜ ਕੇ ਬਿਲਕੁਲ ਉੱਥੇ ਥੱਲੇ ਜਿਹੜਾ ਹੈਗਾ ਰੱਖਿਆ ਗਿਆ ਹੈਗਾ, ਤਾਂ ਜੋ ਕੁਦਰਤੀ ਤੌਰ ਤੇ ਜੇਕਰ ਕਿਤੇ ਨਾ ਕਿਤੇ ਜੇਕਰ ਸੇਵਾਦਾਰ ਜਿਹੜਾ ਹੈਗਾ ਉਹ ਉੱਪਰੋਂ ਥੱਲੇ ਆਉਂਦਾ ਜਾਂ ਕੁਦਰਤੀ ਤੌਰ ਡਿੱਗਣ ਦੇ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਬਣਦਾ ਤਾਂ ਉਸ ਨੂੰ ਜਿਹੜਾ ਬਚਾਇਆ ਜਾ ਸਕੇ।
ਹੂੰ ਅਵਤਾਰ ਜੀ ਇੱਕ ਜੀ ਜੀ
ਨਾਲ ਹੀ ਜਿਹੜਾ ਕਹਿ ਸਕਦੇ ਕਿ ਦੇਸੀ ਤਰੀਕੇ ਦੇ ਨਾਲ ਜਿਹੜਾ ਹੈਗਾ ਉਸ ਨੂੰ ਜਿਹੜਾ ਹੈਗਾ ਰੈਸਕਿਊ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਸ ਤਰ੍ਹਾਂ ਦੇ ਨਾਲ ਜਿਹੜੇ ਹੈਗੇ ਜਦੋਂ ਬਿਲਡਿੰਗ ਬਣਦੀ ਹੈ, ਇਮਾਰਤ ਜਦੋਂ ਬਣਦੀ ਹੈ, ਤਾਂ ਉਦੋਂ ਜਿਹੜੀਆਂ ਪੈੜਾਂ ਜਿਹੜੀਆਂ ਮਿਸਤਰੀ ਜਿਹੜਾ ਹੈਗਾ ਜਿਹੜਾ ਉੱਪਰ ਖੜਾ ਹੋ ਕੇ ਜਿਹੜਾ ਹੈਗਾ।
ਹੂੰ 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 ਜੀ। ਤਾਂ ਤੁਸੀਂ ਸੁਣਿਆ ਕਿ ਕਿਸ ਤਰੀਕੇ ਨਾਲ ਮੌਕੇ ਤੇ ਜਿਹੜੇ ਆ ਹਾਲਾਤ ਸੰਭਾਲਣ ਦੀ ਕੋਸ਼ਿਸ਼ ਹੋ ਰਹੀ ਹੈ ਤੇ ਵੱਖ-ਵੱਖ ਤਰੀਕੇ ਨਾਲ ਜਿਹੜਾ ਸੇਵਾਦਾਰ ਨੂੰ ਨੀਚੇ ਉਤਾਰਨ ਦੀ ਕੋਸ਼ਿਸ਼ ਹੋ ਰਹੀ ਹੈ। ਤਾਂ ਦੱਸ ਦਈਏ ਕਿ ਅਚਾਨਕ ਜਦੋਂ ਨੱਬੇ ਫੁੱਟ ਦੀ ਉਚਾਈ ਤੇ ਚਲਾ ਜਾਂਦਾ ਹੈ ਤੇ ਉਸ ਦੀ ਤਾਰ ਟੁੱਟ ਜਾਂਦੀ ਹੈ ਤੇ ਉਸੇ ਦੇ ਚੱਲਦਿਆਂ ਇਹ ਘਟਨਾ ਜਿਹੜੀ ਆ ਹੁਣ ਸਾਹਮਣੇ ਆਈ ਹੈ ਅਤੇ ਉਸੇ ਦੇ ਬਚਾਅ ਕਾਰਜ 'ਚੋਂ ਹੁਣ ਪਿੰਡ ਦੇ ਲੋਕ, ਸੰਗਤਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਸੇਵਾਦਾਰ ਲੱਗੇ ਹੋਏ ਨੇ ਕਿ ਕਿਸੇ ਤਰੀਕੇ ਨਾਲ ਜਲਦ ਤੋਂ ਜਲਦ ਜਿਹੜਾ ਸੇਵਾਦਾਰ ਨੂੰ ਨੀਚੇ ਉਤਾਰਿਆ ਜਾਵੇ, ਕਿਉਂਕਿ ਇੱਕ ਪਾਸੇ ਤਾਂ ਕੜਾਕੇ ਦੀ ਠੰਡ ਪੈ ਰਹੀ ਹੈ ਤੇ ਦੂਜੇ ਪਾਸੇ ਨੱਬੇ ਫੁੱਟ ਦੀ ਉਚਾਈ। ਅੰਦਾਜ਼ਾ ਲਗਾ ਸਕਦੇ ਹੋ ਕਿ ਹਾਲਾਤ ਕੀ ਹੋਣਗੇ ਉਕਤ ਸੇਵਾਦਾਰ ਦੇ ਅਤੇ ਕਿਸ ਤਰੀਕੇ ਨਾਲ ਇਸ ਸਾਰੇ ਘਟਨਾ ਦਾ ਜਿਹੜਾ ਸਾਹਮਣਾ ਇਹ ਉਕਤ ਸੇਵਾਦਾਰ ਕਰ ਰਿਹਾ ਹੋਵੇਗਾ। ਹਾਲਾਂਕਿ ਪਹਿਲਾਂ ਵੀ ਇੱਕ ਦੋ ਮਾਮਲਾ ਅਜਿਹਾ ਸਾਹਮਣੇ ਆਇਆ, ਪਰ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਇਹ ਜਿਹੜਾ ਮਾਮਲਾ ਹੁਣ ਇਸ ਨੂੰ ਸੁਲਝਾਉਣ ਦੇ ਲਈ ਸੰਗਤਾਂ ਲੱਗੀਆਂ ਹੋਈਆਂ ਨੇ ਕਿ ਉਕਤ ਸੇਵਾਦਾਰ ਨੂੰ ਜਲਦ ਤੋਂ ਜਲਦ ਹੇਠਾਂ ਉਤਾਰਿਆ ਜਾਵੇ। ਤਾਂ ਦੱਸ ਦਈਏ ਕਿ ਅਬੋਹਰ ਦਾ ਪਿੰਡ ਹੈ ਗਿੱਦੜਾਂ ਵਾਲੀ, ਉੱਥੇ ਗੁਰਦੁਆਰਾ ਸਾਹਿਬ 'ਚ ਸਵੇਰੇ ਨਿਸ਼ਾਨ ਸਾਹਿਬ ਦੀ ਸੇਵਾ ਕੀਤੀ ਜਾ ਰਹੀ ਸੀ ਅਤੇ ਜਿਵੇਂ ਹੀ ਨੱਬੇ ਫੁੱਟ ਦੀ ਉਚਾਈ ਤੇ ਸੇਵਾਦਾਰ ਜਾਂਦਾ ਹੈ, ਤਾਰ ਰਾਹੀਂ ਬੈਠਿਆ ਹੁੰਦਾ ਤਾਂ ਉਹ ਚੋਲਾ ਸਾਹਿਬ ਬਦਲ ਰਿਹਾ ਹੁੰਦਾ ਤਾਂ ਅਚਾਨਕ ਤਾਰ ਟੁੱਟ ਜਾਂਦੀ ਹੈ ਤੇ ਤਾਰ ਟੁੱਟਣ ਕਾਰਨ ਉਸੇ ਥਾਂ ਤੇ ਫਸ ਕੇ ਰਹਿ ਗਿਆ ਇਹ ਸੇਵਾਦਾਰ ਅਤੇ ਇਸ ਨੂੰ ਨੀਚੇ ਉਤਾਰਨ ਦੀ ਕੋਸ਼ਿਸ਼ ਹੈ ਕੀਤੀ ਗਈ ਹੈ। ਤਾਂ ਦੇਸੀ ਤਰੀਕਾ ਜਿਹੜਾ ਉਹ ਅਪਣਾਇਆ ਗਿਆ, ਪੈੜ ਕੀਤੀ ਗਈ ਹੈ। ਜਿਹੜੇ ਆ ਉੱਥੇ ਜੇਕਰ ਦੇਖਿਆ ਜਾਵੇ ਕਿ ਨੀਚੇ ਗੱਦੇ ਵਿਛਾਏ ਗਏ ਆ ਤਾਂ ਕਿ ਜੇਕਰ ਕੋਈ ਅਣਸੁਖਾਵੀਂ ਘਟਨਾ ਜਿਹੜੀ ਹੁੰਦੀ ਹੈ ਤਾਂ ਉਸ ਵਿੱਚ ਕੋਈ ਸੱਟ ਜਾਂ ਕਿਸੇ ਤਰ੍ਹਾਂ ਦਾ ਗੰਭੀਰ ਜ਼ਖਮੀ ਇਹ ਸੇਵਾਦਾਰ ਨਾ ਹੋਵੇ। ਤਾਂ ਇਹ ਗਿੱਦੜਾਂ ਵਾਲੀ 'ਚ ਵੱਡੀ ਘਟਨਾ ਦੇਖੀ ਗਈ ਹੈ ਕਿ ਸਵੇਰੇ ਤੜਕਸਾਰ ਸੇਵਾ ਕਰਦੇ ਸਮੇਂ ਇਹ ਘਟਨਾ ਜਿਹੜੀ ਸਾਹਮਣੇ ਆਈ ਹੈ ਕਿ ਚੋਲਾ ਸਾਹਿਬ ਜਦੋਂ ਬਦਲੇ ਜਾ ਰਹੇ ਸੀ ਨਿਸ਼ਾਨ ਸਾਹਿਬ ਦੇ, ਤਾਂ ਉਸ ਸਮੇਂ ਸੇਵਾਦਾਰ ਹੈ ਜਿਹੜਾ ਉਹ ਨਿਸ਼ਾਨ ਸਾਹਿਬ ਤੇ ਹੀ ਫਸ ਕੇ ਰਹਿ ਗਿਆ ਤੇ ਉਸ ਨੂੰ ਉਤਾਰਨ ਦੀ ਕੋਸ਼ਿਸ਼ ਹੋ ਰਹੀ ਹੈ, ਜਿਸ ਦੀ ਉਚਾਈ ਨੱਬੇ ਫੁੱਟ ਦੱਸੀ ਜਾ ਰਹੀ ਹੈ। ਤੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਹ ਜਿਹੜਾ ਸੇਵਾਦਾਰ ਇਹਨਾਂ ਹਾਲਾਤਾਂ ਦਾ ਸਾਹਮਣਾ ਕਰ ਰਿਹਾ ਹੋਵੇਗਾ, ਕਿਉਂਕਿ ਇੱਕ ਤਾਂ ਸੀਤ ਲਹਿਰ ਵਰਗੀ ਬਿਲਕੁਲ ਜਿਹੜੀ ਆ ਹਵਾ ਠੰਡੀ ਚੱਲਦੀ ਨਜ਼ਰ ਆ ਰਹੀ ਹੈ ਤੇ ਉਸੇ ਤੇਜ਼ ਹਵਾ ਦੇ ਵਿੱਚ ਇੱਕ ਸਿੰਘ ਆ ਜਿਹੜਾ ਉਹ ਨਿਸ਼ਾਨ ਸਾਹਿਬ ਤੇ ਫਸਿਆ ਹੋਇਆ ਤੇ ਉਸ ਨੂੰ ਉਤਾਰਨ ਦੇ ਲਈ ਜਿਹੜੀ ਸੰਗਤਾਂ ਜੱਦੋ-ਜਹਿਦ ਕਰ ਰਹੀਆਂ ਨੇ। ਹਾਲਾਂਕਿ ਦੇਖਿਆ ਜਾਵੇ ਕਿ ਮੌਕੇ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਸੱਦਿਆ ਜਾ ਰਿਹਾ ਹੈ ਅਤੇ ਮੌਕੇ ਤੇ ਕੀ ਕੁਝ ਹੋਏਗਾ ਹੋਰ ਉਹ ਆਉਣ ਵਾਲਾ ਸਮਾਂ ਦੱਸੇਗਾ, ਪਰ ਫਿਲਹਾਲ ਦੀ ਘੜੀ ਜੋ ਜਾਣਕਾਰੀ ਮਿਲ ਰਹੀ ਹੈ ਕਿ ਸੇਵਾਦਾਰ ਹੈ ਜਿਹੜਾ ਉਹ ਨਿਸ਼ਾਨ ਸਾਹਿਬ ਤੇ ਫਸ ਕੇ ਰਹਿ ਗਿਆ ਅਤੇ ਉਸ ਨੂੰ ਉਤਾਰਨ ਦੀ ਕੋਸ਼ਿਸ਼ ਹੋ ਰਹੀ ਹੈ। ਤਾਂ ਜਿਹੜਾ ਕਿ ਅਬੋਹਰ ਰਾਜਸਥਾਨ ਦੇ ਸਰਹੱਦ ਤੇ ਵਸਿਆ ਪਿੰਡ ਹੈ ਜਿਹੜਾ ਗਿੱਦੜਾ ਵਾਲੀ ਅਬੋਹਰ ਦਾ, ਉੱਥੇ ਇਹ ਸੇਵਾ ਜਿਹੜੀ ਹੈ ਗੁਰਦੁਆਰੇ ਵਿੱਚ ਕੀਤੀ ਜਾ ਰਹੀ ਸੀ, ਜਿੱਥੇ ਕਿ ਜਿਹੜਾ ਨਿਸ਼ਾਨ ਸਾਹਿਬ ਤੇ ਸੇਵਾਦਾਰ ਆ ਉਹ ਫਸ ਕੇ ਰਹਿ ਗਿਆ ਤੇ ਉਸ ਨੂੰ ਨੀਚੇ ਉਤਾਰਨ ਦੇ ਲਈ ਵੱਖ-ਵੱਖ ਤਰੀਕੇ ਨਾਲ ਕੋਸ਼ਿਸ਼ਾਂ ਹੋ ਰਹੀਆਂ ਨੇ।
ਹਾਂਜੀ, ਅਸੀਂ ਇੱਧਰ ਇੱਥੇ ਆ ਰਹੇ ਤੇ ਉਹ ਮਤਲਬ ਕੋਈ ਇੰਤਜ਼ਾਮ ਕਰ ਦੇਵੇ ਨਾ ਮਤਲਬ।
ਪਿੰਡ ਗਿੱਦੜਾਂ ਵਾਲੇ ਦੀ ਵੀਰ ਜੀ ਇਹ ਵੀਡੀਓ ਹੈ, ਜਿੱਥੇ ਅੱਜ ਨਿਸ਼ਾਨ ਸਾਹਿਬ ਦਾ ਚੋਲਾ ਚੜਾਉਂਦੇ ਸਮੇਂ ਤਾਰ ਟੁੱਟਣ ਤੇ ਇੱਕ ਵੀਰ ਉੱਤੇ ਅਟਕ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਿਸ਼ਾਨ ਸਾਹਿਬ ਦੀ ਸੇਵਾ ਕਰ ਰਿਹਾ ਸੀ ਇੱਕ ਵੀਰ ਵੀਹ ਸਾਲ ਦਾ, ਜੋ ਗਿੱਦੜਾਂ ਵਾਲੀ ਪਿੰਡ ਨਿਸ਼ਾਨ ਸਾਹਿਬ ਦੀ।
ਸੋ ਸੰਗਤ ਸਾਰੀ ਇਕੱਤਰ ਹੈ।
ਆਪ ਸੰਗਤ ਨੂੰ ਬੇਨਤੀ ਹੈ ਕਿ ਅਰਦਾਸ ਕਰੋ ਬਈ ਪਿੰਡ ਵਾਲੇ ਵੀ ਵੀਰ ਔਰ ਵੱਖ-ਵੱਖ ਟੀਮਾਂ ਇੱਥੇ ਪਹੁੰਚੀਆਂ ਨੇ, ਸਾਰਿਆਂ ਤੇ ਗੁਰੂ ਸਾਹਿਬ ਜੀ ਕਿਰਪਾ ਕਰਨ।
ਨੱਬੇ ਫੁੱਟ ਤੇ ਨਿਸ਼ਾਨ ਸਾਹਿਬ ਹੈ
ਨੱਬੇ ਫੁੱਟ ਤੇ ਇਹ ਨਿਸ਼ਾਨ ਸਾਹਿਬ ਦੀ ਸੇਵਾ ਕਰ ਰਿਹਾ ਸੀ ਵੀਰ ਭਾਈ ਕਨਈਆ ਸੇਵਾ ਕਰਦੀ।
ਗੁਰੂ ਸਾਹਿਬ ਦੇ। ਬਾਕੀ ਉੱਪਰ ਜੋ ਸੇਵਾਦਾਰ ਚੜ੍ਹਿਆ ਹੈ, ਉਹ ਚੜ੍ਹਦੀ ਕਲਾ 'ਚ ਹੈ।
ਰੋਜ਼ ਸਾਰੇ ਵੀਰ ਸੰਸਥਾਵਾਂ, ਗੁਰਦੁਆਰੇ ਪ੍ਰਬੰਧਕ ਕਮੇਟੀਆਂ ਇੱਥੇ ਪਹੁੰਚ ਰਹੀਆਂ। ਅਰਦਾਸ ਕਰੋ ਸਾਰੇ ਕਿ ਇਹ ਵੀਰ ਨੂੰ ਥੱਲੇ ਜਿਹੜਾ।